ਬੀਤੇ ਦਿਨਾਂ ਦੇ ਵਿੱਚ ਹਿਮਾਚਲ ਦੇ ਵਿੱਚ ਜੋ ਪੰਜਾਬ ਦੇ ਕੁਝ NRI ਤੇ ਪੰਜਾਬ ਦੇ ਲੋਕਾਂ ਦੇ ਨਾਲ ਕੁਝ ਸ਼ਰਾਰਤੀ ਅਨਸਰਾਂ ਨੇ ਕੁੱਟਮਾਰ ਕੀਤੀ ਹੈ, ਕੋਈ ਟੈਕਸੀ ਡਰਾਈਵਰਾਂ ਦੇ ਨਾਲ ਵੀ ਕੁੱਟਮਾਰ ਕੀਤੀ ਹੈ, ਤਾਂ ਉਸ ਤੋਂ ਬਾਅਦ ਤਕਰਾਰਬਾਜ਼ੀ ਲਗਾਤਾਰ ਦੋਨੇ ਸਟੇਟਾਂ ਦੀ ਭਖਦੀ ਜਾ ਰਹੀ ਸੀ। ਤਾਂ ਇੱਕ ਚੰਗੀ ਖਬਰ ਤੁਹਾਨੂੰ ਦਿਖਾਉਣ ਲੱਗੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਆਪਣੇ ਕਮੈਂਟ ਕਰ ਦਿਓ। ਦੱਸ ਦਿੰਦੇ ਹਾਂ ਕਿ ਹੁਣ ਦੋਨੇ ਸਟੇਟਾਂ ਦੀ ਟੈਕਸੀ ਆਪਰੇਟਰ ਯੂਨੀਅਨਾਂ ਵੱਲੋਂ ਮਤਾ ਪਾਸ ਕੀਤਾ ਗਿਆ ਹੈ, ਇੱਕ ਲੈਟਰ ਜਾਰੀ ਕੀਤਾ ਗਿਆ ਹੈ। ਉਹ ਲੈਟਰ ਦੇ ਵਿੱਚ ਕੀ ਲਿਖਿਆ, ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾਵਾਂਗੇ। ਪਹਿਲਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਦੱਸ ਦਿੰਦੇ ਹਾਂ ਕਿ ਬੀਤੇ ਦਿਨਾਂ ਦੇ ਵਿੱਚ ਕੁਝ ਇਦਾਂ ਦੀਆਂ ਵੀਡੀਓ ਸਾਹਮਣੇ ਆਈਆਂ, ਜਿਸ ਦੇ ਵਿੱਚ ਕੁਝ NRI ਜੋੜੇ ਤੇ ਨਾਲ ਪੰਜਾਬ ਦੇ ਕੁਝ ਘੁੰਮਣ ਵਾਲੇ ਲੋਕ ਨੇ ਜਿਹੜੇ ਹਿਮਾਚਲ ਦੇ ਡਲਹੌਜੀ ਸਾਈਡ ਜਾਂਦੇ ਨੇ, ਮਨਾਲੀ ਸਾਈਡ ਜਾਂਦੇ ਨੇ, ਕੁਝ ਡਰਾਈਵਰ ਜਿਹੜੇ ਟੈਕਸੀ ਡਰਾਈਵਰ ਨੇ ਪੰਜਾਬ ਦੇ, ਉਹ ਜਦੋਂ ਸਵਾਰੀ ਲੈ ਕੇ ਜਾਂਦੇ ਨੇ ਤਾਂ ਉਹਨਾਂ ਦੇ ਨਾਲ ਕੁਝ ਸ਼ਰਾਰਤੀ ਲੋਕਾਂ ਨੇ ਕੁੱਟਮਾਰ ਕੀਤੀ ਸੀ, ਜਿਹਦਾ ਮਾਮਲਾ ਪੁਲਿਸ ਦੇ ਵਿੱਚ ਵੀ ਪਹੁੰਚਿਆ ਸੀ। ਪਰ ਉਸ ਮਾਮਲੇ ਤੋਂ ਬਾਅਦ ਪੰਜਾਬ ਦੇ ਲੋਕਾਂ ਦੇ ਵਿੱਚ ਗੁੱਸਾ ਭਰ ਗਿਆ ਸੀ ਕਿ ਕਿਵੇਂ ਪੰਜਾਬ ਦੇ ਲੋਕਾਂ ਨੂੰ ਜਲੀਲ ਹਿਮਾਚਲ ਦੇ ਵਿੱਚ ਕੀਤਾ ਜਾ ਰਿਹਾ ਹੈ। ਤਾਂ ਪੰਜਾਬ ਦੇ ਲੋਕਾਂ ਨੇ ਵੀ ਵੀਡੀਓ ਪਾਈ ਸੀ ਕਿ ਅਸੀਂ ਹੁਣ ਹਿਮਾਚਲ ਦਾ ਬਾਈਕਾਟ ਕਰਾਂਗੇ ਤੇ ਨਾਲ ਦੀ ਨਾਲ ਅਗਰ ਕੋਈ ਹਿਮਾਚਲ ਦਾ ਬੰਦਾ ਗੱਡੀ ਲੈ ਕੇ, ਕੋਈ ਟੈਕਸੀ ਲੈ ਕੇ ਪੰਜਾਬ ਦੇ ਵਿੱਚ ਦਿਸਿਆ ਤਾਂ ਉਸ ਦੇ ਨਾਲ ਵੀ ਅਸੀਂ ਉਹੀ ਵਤੀਰਾ ਕਰਾਂਗੇ। ਪਰ ਇਹ ਮਾਮਲਾ ਜਦੋਂ ਭਖਦਾ ਗਿਆ ਤਾਂ ਕੱਲ੍ਹ ਪਰਸੋਂ ਦੀ ਘਟਨਾ ਭਰਤਗੜ੍ਹ ਰੋਪੜ ਦੇ ਏਰੀਏ ਦੀ ਆਂਦੀ ਹੈ, ਜਦੋਂ ਕੁਝ ਟੈਕਸੀ ਡਰਾਈਵਰ ਹਿਮਾਚਲ ਦਿਆਂ ਦੀ ਪੰਜਾਬ ਦੇ ਵਿੱਚ ਵੀ ਕੁਝ ਲੋਕਾਂ ਵੱਲੋਂ ਕੁੱਟਮਾਰ ਕੀਤੀ ਗਈ ਹੈ। ਮਾਮਲਾ ਪੁਲਿਸ ਦੇ ਵਿੱਚ ਪਹੁੰਚ ਗਿਆ, ਜਿੱਥੇ ਕਿ ਦੋਨੇ ਪਾਸੇ ਨੂੰ ਵੇਖਦੇ ਹੋਏ ਟੈਕਸੀ ਆਪਰੇਟਰ ਯੂਨੀਅਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਇਹ ਤਕਰਾਰ ਅੱਗੇ ਨਾ ਵਧੇ, ਹੋਰ ਮਾਮਲੇ ਨਾ ਭਖਣ, ਕਿਉਂਕਿ ਦੋਨੇ ਪਾਸੇ ਦੇ ਟੈਕਸੀ ਡਰਾਈਵਰਾਂ ਨੂੰ ਟੂਰਿਸਟਾਂ ਦੀ ਬਹੁਤ ਲੋੜ ਹੈ। ਕੰਮਕਾਰ ਦੇ ਵਿੱਚ ਵਾਧਾ ਤਾਂ ਹੀ ਹੋਣਾ ਕਿ ਅਗਰ ਟੂਰਿਸਟ ਆਉਂਦੇ ਰਹਿਣਗੇ ਦੋਨੇ ਸਟੇਟਾਂ ਦੇ ਵਿੱਚ, ਕਿ ਇੱਕ ਦੂਜੇ ਸਟੇਟ ਨੂੰ ਇੱਕ ਦੂਜੇ ਆਪਰੇਟਰ ਦੀ, ਡਰਾਈਵਰ ਦੀ, ਟੈਕਸੀਆਂ ਦੀ ਜਾਂ ਫਿਰ ਟੂਰਿਸਟਾਂ ਦੀ ਲੋੜ ਪੈਂਦੀ ਰਹਿੰਦੀ ਹੈ। ਇਸ ਤੋਂ ਬਾਅਦ ਹੁਣ ਜਿਹੜਾ ਮਤਾ ਪਾਸ ਹੋਇਆ ਹੈ, ਉਸ ਦੇ ਵਿੱਚ ਹਿਮਾਚਲ ਆਪਰੇਟਰ ਟੈਕਸੀ ਯੂਨੀਅਨ ਵੱਲੋਂ ਇੱਕ ਫੈਸਲਾ ਲਿਆ ਗਿਆ। ਉਸ ਦੇ ਨਾਲ ਹੀ ਪੰਜਾਬ ਦੇ ਵਿੱਚ ਆਜ਼ਾਦ ਟੈਕਸੀ ਯੂਨੀਅਨ ਵੱਲੋਂ ਉਹ ਫੈਸਲੇ ਨੂੰ ਫੁੱਲ ਚੜਾਏ ਗਏ ਨੇ। ਲੈਟਰ ਦੇ ਵਿੱਚ ਲਿਖਿਆ ਗਿਆ ਕਿ ਅਗਰ ਕੋਈ ਹਿਮਾਚਲ ਦੇ ਵਿੱਚ ਪੰਜਾਬ ਦਾ ਟੈਕਸੀ ਆਪਰੇਟਰ ਜਾਂ ਟੈਕਸੀ ਡਰਾਈਵਰ ਕੋਈ ਗੱਡੀ ਲੈ ਕੇ ਆਂਦਾ ਹੈ, ਤਾਂ ਉਸ ਦੇ ਨਾਲ ਅਗਰ ਕੋਈ ਬਦਤਮੀਜ਼ੀ ਕਰਦਾ ਹੈ ਜਾਂ ਕੋਈ ਮੁਸ਼ਕਲ ਉਸ ਨੂੰ ਹੁੰਦੀ ਹੈ, ਤਾਂ ਉਸ ਦੀ ਸੂਚਨਾ ਹਿਮਾਚਲ ਆਪਰੇਟਰ ਟੈਕਸੀ ਯੂਨੀਅਨ ਨੂੰ ਜ਼ਰੂਰ ਦਿੱਤੀ ਜਾਵੇ। ਉਸ ਤੋਂ ਬਾਅਦ ਦੀ ਮਦਦ ਲਈ ਹਿਮਾਚਲ ਦੀ ਟੈਕਸੀ ਯੂਨੀਅਨ ਅੱਗੇ ਆਵੇਗੀ। ਤੇ ਇਸ ਦੇ ਨਾਲ ਹੀ ਦੂਜੇ ਪਾਸੇ ਦੂਜੀ ਲਾਈਨ ਇਹ ਲਿਖੀ ਹੋਈ ਹੈ ਕਿ ਅਗਰ ਹਿਮਾਚਲ ਦੇ ਟੈਕਸੀ ਆਪਰੇਟਰ ਜਾਂ ਡਰਾਈਵਰਾਂ ਨੂੰ ਪੰਜਾਬ ਦੇ ਵਿੱਚ ਕੋਈ ਮੁਸ਼ਕਲ ਆਉਂਦੀ ਹੈ, ਤਾਂ ਪੰਜਾਬ ਦੇ ਵਿੱਚ ਆਜ਼ਾਦ ਟੈਕਸੀ ਯੂਨੀਅਨ ਵੱਲੋਂ ਉਸ ਦੀ ਮਦਦ ਕੀਤੀ ਜਾਵੇਗੀ। ਕਿਸੇ ਤਰ੍ਹਾਂ ਦੀ ਮੁਸ਼ਕਲ ਹਿਮਾਚਲ ਦੇ ਟੈਕਸੀ ਡਰਾਈਵਰਾਂ ਨੂੰ ਨਹੀਂ ਆਉਣ ਦਿੱਤੀ ਜਾਵੇਗੀ। ਜਿਸ ਤੋਂ ਬਾਅਦ ਹੁਣ ਦੋਨੇ ਸਟੇਟਾਂ ਦੇ ਵਿੱਚ ਖੁਸ਼ਹਾਲੀ ਲਿਆਉਣ ਵਾਸਤੇ, ਟੂਰਿਸਟ ਹੋਰ ਵਧਾਉਣ ਵਾਸਤੇ ਇਹ ਚੰਗਾ ਉਪਰਾਲਾ ਟੈਕਸੀ ਆਪਰੇਟਰ ਯੂਨੀਅਨਾਂ ਵੱਲੋਂ ਕੀਤਾ ਗਿਆ ਹੈ। ਤੁਸੀਂ ਵੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ ਤੇ ਸ਼ਰਾਰਤੀ ਅਨਸਰ ਜੋ ਤੁਹਾਨੂੰ ਦਿਸਦੇ ਨੇ ਜਾਂ ਤੁਹਾਨੂੰ ਪਤਾ ਲੱਗਦਾ, ਉਹਦੀ ਸੂਚਨਾ ਜ਼ਰੂਰ ਪੁਲਿਸ ਨੂੰ ਦਿੱਤੀ ਜਾਵੇ। ਤੁਸੀਂ ਬੇਫਿਕਰ ਹੋ ਕੇ ਦੋਨੇ ਸਟੇਟਾਂ ਦੇ ਵਿੱਚ ਘੁੰਮ ਸਕਦੇ ਹੋ ਤੇ ਕੋਈ ਵੀ ਖਤਰਾ ਹੁਣ ਅੱਗੇ ਨਹੀਂ ਹੈ। ਇਸ ਤਰੀਕੇ ਦੀ ਸੂਚਨਾ ਟੈਕਸੀ ਆਪਰੇਟਰਾਂ ਵੱਲੋਂ ਦਿੱਤੀ ਗਈ ਹੈ। ਤਾਂ ਅਸੀਂ ਵੀ ਉਮੀਦ ਕਰਦੇ ਹਾਂ ਕਿ ਹੁਣ ਸ਼ਾਂਤੀ ਰਹੇਗੀ ਦੋਨੇ ਸਟੇਟਾਂ ਦੇ ਵਿੱਚ ਤੇ ਨਾਲ ਦੀ ਨਾਲ ਜਿੰਨੇ ਵੀ ਘੁੰਮਣ ਵਾਲੇ ਟੂਰਿਸਟ ਨੇ ਤਾਂ ਉਹ ਇੱਕ ਦੂਜੀ ਸਟੇਟਾਂ ਦੇ ਵਿੱਚ ਜਾ ਕੇ ਚੰਗਾ ਜਿਹੜਾ ਇੱਕ ਮੈਸੇਜ ਦੇਣ, ਕਿਉਂਕਿ ਪੰਜਾਬ ਦੀਆਂ ਵੀ ਕਈ ਵੀਡੀਓ ਜਾਂ ਹੋਰ ਸਟੇਟਾਂ ਦੀ ਵੀਡੀਓ ਵਾਇਰਲ ਹੋ ਰਹੀਆਂ ਨੇ, ਜਿਸ ਦੇ ਵਿੱਚ ਹਿਮਾਚਲ ਦੇ ਵਿੱਚ ਜਾ ਕੇ ਉਹ ਸ਼ਰਾਰਤਾਂ ਕਰਦੇ ਨੇ, ਕੁਝ ਗੱਡੀ ਦੇ ਸ਼ੀਸ਼ਿਆਂ ਵਿੱਚੋਂ ਬਾਹਰ ਨਿਕਲ ਕੇ ਵੀਡੀਓ ਬਣਾਉਂਦੇ ਨੇ, ਸਨਰੂਫ ਦੇ ਵਿੱਚ ਬਾਹਰ ਨਿਕਲ ਕੇ ਵੀਡੀਓ ਬਣਾਉਂਦੇ ਨੇ, ਜਿਸ ਤੋਂ ਬਾਅਦ ਕਈ ਤਰ੍ਹਾਂ ਦੀਆਂ ਘਟਨਾਵਾਂ ਨੂੰ ਵਾਧਾ ਮਿਲਦਾ ਹੈ, ਜਿਸ ਤੋਂ ਬਾਅਦ ਜਾ ਕੇ ਹਿਮਾਚਲ ਦੇ ਪੁਲਿਸ ਵੱਲੋਂ ਵੱਡੀਆਂ ਕਾਰਵਾਈਆਂ ਕਰਨੀਆਂ ਪੈਂਦੀਆਂ ਨੇ। ਉਸ ਤੋਂ ਬਾਅਦ ਜਾ ਕੇ ਫਿਰ ਇਹ ਕਿਹਾ ਜਾਂਦਾ ਕਿ ਹੋਰ ਸਟੇਟਾਂ ਦੇ ਜਾਂ ਪੰਜਾਬ ਦੀ ਸਟੇਟਾਂ ਦੇ ਨਾਲ ਹਿਮਾਚਲ ਪੁਲਿਸ ਧੱਕਾ ਕਰ ਰਹੀ ਹੈ। ਪਰ ਕਿਤੇ ਨਾ ਕਿਤੇ ਆਪ ਵੀ ਲੋਕਾਂ ਨੂੰ ਸਮਝਣਾ ਪਵੇਗਾ, ਆਪ ਵੀ ਲੋਕਾਂ ਨੂੰ ਕਿਤੇ ਨਾ ਕਿਤੇ ਉਹਨਾਂ ਦਾ ਸਾਥ ਦੇਣਾ ਪਵੇਗਾ ਹਿਮਾਚਲ ਦੇ ਲੋਕਾਂ ਦਾ, ਕਿਉਂਕਿ ਹਿਮਾਚਲ ਦੇ ਵਿੱਚ ਕਈ ਇੱਦਾਂ ਦੀਆਂ ਭੀੜ ਭਾੜ ਵਾਲੇ ਇਲਾਕੇ ਨੇ, ਜਿਵੇਂ ਸ਼ਿਮਲਾ ਦੀ ਗੱਲ ਕਰੀਏ ਜਾਂ ਫਿਰ ਮਨਾਲੀ ਦੀ ਗੱਲ ਕਰੀਏ, ਉਹ ਜਗ੍ਹਾ ਸਵੇਰੇ ਸ਼ਾਮ ਜਾਮ ਲੱਗਦਾ ਹੈ, ਜਿੱਥੇ ਕਿ ਕਈ ਹੋਰ ਸਟੇਟਾਂ ਤੋਂ ਆਣ ਕੇ ਲੋਕ ਗਲਤ ਸਾਈਡ ਆਪਣੀ ਗੱਡੀ ਲੈ ਕੇ ਜਾਂਦੇ ਨੇ, ਜਿਸ ਤੋਂ ਬਾਅਦ ਜਾਮ ਦਾ ਹੋਰ ਵੱਧ ਜਾਂਦਾ ਹੈ, ਕਈ ਘੰਟੇ ਜਾਮ ਲੱਗ ਜਾਂਦਾ, ਜਿਸ ਤੋਂ ਬਾਅਦ ਇਹ ਮਾਮਲੇ ਇਸ ਤਰੀਕੇ ਦੇ ਭਖਦੇ ਨੇ। ਤਾਂ ਇਸ ਤਰੀਕੇ ਦੀਆਂ ਘਟਨਾਵਾਂ ਅੱਗੇ ਨਾ ਹੋਣ ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾ ਦਿਓ, ਜੋ ਕਿ ਸ਼ਾਂਤੀਪੂਰਵਕ ਦੇ ਨਾਲ ਉਹ ਹਿਮਾਚਲ ਤੇ ਨਾਲ ਪੰਜਾਬ ਦੇ ਵਿੱਚ ਪਿਆਰ ਦੇ ਨਾਲ ਘੁੰਮ ਸਕਣ। ਧੰਨਵਾਦ।